ਦਵਾਇਆ ਜਾਏ। ਇਸ ਪਰਿਵਾਰ ਲਈ ਹੁਣ ਅੱਗੇ ਪਿੱਛੇ ਕੋਈ ਨਹੀਂ ਜੀ, ਉਹਨਾਂ ਦਾ ਇਕੱਲਾ ਬੱਚਾ ਸੀਗਾ।
ਅਸੀਂ ਤਿੰਨ ਭੈਣਾਂ, ਸਾਡੇ ਤਿੰਨ ਭੈਣਾਂ ਦਾ ਇੱਕ ਹੀ ਭਰਾ ਸੀ, ਸੋ ਪਲੀਜ਼ ਰਿਕੁਐਸਟ ਹੈ, ਸਾਡੀ ਹੈਲਪ ਕਰੋ। ਮੈਂ ਅਮਨਦੀਪ ਕੌਰ, ਮੈਂ ਉਹਦੀ ਗੁਰਜੀਤ ਸਿੰਘ ਦੀ ਛੋਟੀ ਭੈਣ ਆ ਅਤੇ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਮੇਰੇ ਭਰਾ ਦੀ ਡੈੱਡ ਬੋਡੀ ਲਿਆਉਣ 'ਚ ਹੈਲਪ ਕਰੋ। ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਹੈਲਪ ਕਰੋ। ਅਸੀਂ ਤਿੰਨ ਭੈਣਾਂ, ਸਾਡੇ ਤਿੰਨ ਭੈਣਾਂ ਦਾ ਇੱਕ ਹੀ ਭਰਾ ਸੀ, ਸੋ ਪਲੀਜ਼ ਰਿਕੁਐਸਟ ਹੈ, ਸਾਡੀ ਹੈਲਪ ਕਰੋ।
ਮੈਂ ਕਿਰਪਾਲ ਸਿੰਘ ਜਗਾਧਰੀ ਵਰਕਸ਼ਾਪ ਤਿਲਕ ਨਗਰ ਤੋਂ ਬੋਲ ਰਿਹਾ ਜੀ। ਜੀ ਗੁਰਜੀਤ ਸਿੰਘ ਮੇਰਾ ਜਵਾਈ ਸੀਗਾ ਜੀ, ਉੱਥੇ ਅਚਾਨਕ ਉਹਨਾਂ ਨੂੰ ਮਰਡਰ ਹੋ ਗਿਆ ਜੀ। ਸਾਨੂੰ ਉਹਦੀ ਹੈਲਪ ਲਈ ਤੁਹਾਡੀ ਬਹੁਤ ਜ਼ਰੂਰਤ ਹੈ। NRI ਜਿੰਨੇ ਵੀ ਸਭਾ ਹੈਗੀਆਂ ਉੱਥੇ ਜੀ, ਜਾਂ ਸਾਡੇ ਗੌਰਮੈਂਟ ਪੰਜਾਬ ਸਰਕਾਰ ਜੇ ਉਹਨਾਂ ਦੀ ਸਰਕਾਰ ਜੇ ਸਾਡੀ ਮਦਦ ਕੀਤੀ ਜਾਏ, ਸਾਡੇ ਉਹਦੀ ਡੈੱਡ ਬੋਡੀ ਲਿਆਉਣ 'ਚ ਸਾਡੀ ਮਦਦ ਕੀਤੀ ਜਾਏ। ਜਿਹੜਾ ਉਹਦਾ ਬਿਜ਼ਨਸ ਸੀਗਾ, ਉਹਦਾ ਸਮਾਨ ਵਗੈਰਾ ਜੋ ਵੀ ਸੀਗਾ, ਬੀਮਾ ਵਗੈਰਾ ਕਲੇਮ, ਉਹ ਸਾਨੂੰ ਦਵਾਇਆ ਜਾਏ। ਇਸ ਪਰਿਵਾਰ ਲਈ ਹੁਣ ਅੱਗੇ ਪਿੱਛੇ ਕੋਈ ਨਹੀਂ ਜੀ, ਉਹਨਾਂ ਦਾ ਇਕੱਲਾ ਬੱਚਾ ਸੀਗਾ ਅਤੇ ਉਹਨਾਂ ਦੀ ਮਦਦ ਕਰਨੀ ਸੁਸਾਇਟੀ ਜਿੰਨੇ ਵੀ ਉੱਥੇ ਦੇ ਹੈਗੇ NRI ਦੇ, ਉਹ ਸਾਰੀ ਮਦਦ ਕਰਨ ਜੀ।